ਦੋਸਤੋ, PradhanMantriAwasYojana ਦੀ ਸ਼ੁਰੂਆਤ ਹੋ ਚੁੱਕੀ ਹੈ, ਦੋ ਹਜ਼ਾਰ ਪੱਚੀ ਦੇ ਵਿੱਚ ਇਹ ਅਪਲਾਈ ਕਰ ਸਕਦੇ ਆ। PradhanMantriAwasYojana ਹੈ ਕੀ ਹੈ, ਪਹਿਲਾਂ ਤੁਹਾਨੂੰ ਇਸ ਦੇ ਬਾਰੇ ਚਾਨਣਾ ਪਾ ਦਈਏ। ਜਿਨ੍ਹਾਂ ਦੇ ਵੀ ਘਰ ਕੱਚੇ ਨੇ ਜਾਂ ਘਰ ਡਿੱਗਣ ਵਾਲੇ ਨੇ ਜਾਂ ਘਰ ਘਰਾਂ ਦੀ ਹਾਲਤ ਠੀਕ ਨਹੀਂ ਜਾਂ ਆਪਾਂ ਕਹਿੰਦੇ ਨੇ ਟਾਇਲ ਵੱਤੇ ਦੀਆਂ ਛੱਤਾਂ ਪਾਈਆਂ ਹੋਈਆਂ, ਉਹਨਾਂ ਦੇ ਵਿੱਚ ਘਰ ਪਾਉਣ ਦੀ ਸਮਰੱਥਾ ਨਹੀਂ ਹੈਗੀ, ਪਹੁੰਚ ਨਹੀਂ ਹੈਗੀ, ਉਹਨਾਂ ਵਾਸਤੇ ਬਹੁਤ ਹੀ ਖੁਸ਼ਖਬਰੀ ਦੀ ਗੱਲ ਹੈਗੀ। ਸਾਡੇ ਭਾਰਤ ਦੇ ਵਿੱਚ PradhanMantriAwasYojana ਦੀ ਜਿਹੜੀ ਸ਼ੁਰੂਆਤ ਹੋ ਚੁੱਕੀ ਹੈਗੀ। ਤੁਸੀਂ ਆਪਣੇ ਗਲੀ ਮੁਹੱਲੇ ਦੇ ਵਿੱਚ, ਆਪਣੇ ਪਿੰਡ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ ਜੇਕਰ ਤੁਹਾਨੂੰ ਕੋਈ ਲੱਗਦਾ ਹੈ ਵੀ ਇਹਨੂੰ ਲੋੜ ਆ ਗਈ, ਵੀ ਇਹਦਾ ਘਰ ਡਿੱਗਣ ਵਾਲਾ, ਇਹਦਾ ਘਰ ਪੈ ਜੇ, ਤੁਹਾਡਾ ਇੱਕ ਸ਼ੇਅਰ ਉਹਨਾਂ ਦਾ ਘਰ ਪਵਾ ਸਕਦਾ ਗਾ। ਉਹਨਾਂ ਦੇ ਤੱਕ ਇਹ ਵੀਡੀਓ ਪਹੁੰਚੂਗੀ ਤੇ ਉਹਨਾਂ ਦੀ ਮਦਦ ਹੋਊਗੀ, ਕਿਉਂਕਿ ਇਹ ਚੀਜ਼ ਦਾ ਜਿਹੜਾ ਲੋਕਾਂ ਤੱਕ ਪਹੁੰਚਦੀ ਕਰਨਾ ਬਹੁਤ ਜ਼ਰੂਰੀ ਹੈ। ਕਿਉਂ ਅਸੀਂ ਅਕਸਰ ਹੀ ਦੇਖਦੇ ਹਾਂ, ਜਦੋਂ ਮੀਂਹ ਦਾ ਟਾਈਮ ਹੁੰਦਾ ਜਾਂ ਸਾਉਣ ਦੇ ਵਿੱਚ ਜਦੋਂ ਮੀਂਹ ਪੈਂਦੇ ਆ, ਅਸੀਂ ਦੇਖਦੇ ਹਾਂ ਕਿ ਫਲਾਨਿਆਂ ਦਾ ਘਰ ਡਿੱਗ ਪਿਆ, ਫਲਾਨਿਆਂ ਦੇ ਜਵਾਕ ਥੱਲੇ ਆ ਗਏ। ਜਿਵੇਂ ਜੇ ਮੈਂ ਬਠਿੰਡੇ ਜ਼ਿਲ੍ਹੇ ਦੀ ਗੱਲ ਕਰਾਂ ਤਾਂ ਪਿੰਡ ਢੱਡੇ ਦੇ ਵਿੱਚ ਦੋ ਮਕਾਨ ਡਿੱਗੇ ਸੀ ਉਸ ਸਮੇਂ। ਅਸੀਂ ਸਾਰੇ ਹੀ ਭਾਰਤ ਵਾਸੀਆਂ ਨੂੰ, ਖਾਸ ਕਰ ਮੇਰੇ ਪੰਜਾਬ ਦੇ ਰਹਿਣ ਵਾਲੇ ਜਿੰਨੇ ਵੀ ਗਰੀਬ ਤਬਕਾ ਗਾ, ਜਿਨ੍ਹਾਂ ਦੇ ਘਰ ਡਿੱਗਣ ਵਾਲੇ ਆ ਜਾਂ ਡਿੱਗਣ ਦੀ ਹਾਲਤ ਦੇ ਵਿੱਚ ਨੇ ਜਾਂ ਜਿਹੜੇ ਲੋੜਵੰਦ ਪਰਿਵਾਰ ਨੇ, ਅਸੀਂ ਉਹਨਾਂ ਨੂੰ ਇਹ ਜਿਹੜੀ PradhanMantriAwasYojana ਗੀ, ਇਹਦੇ ਤਹਿਤ ਇੱਕ ਜਿਹੜੀ ਸਕੀਮ ਆ ਗੀ, ਤੁਸੀਂ ਆਪਣੇ ਨਜ਼ਦੀਕੀ ਜਿਹੜੇ ਤੁਹਾਡੇ ਕੋਈ ਆਨਲਾਈਨ ਫਾਰਮ ਭਰਦੇ ਨੇ, ਪਿੰਡਾਂ ਜਾਂ ਸ਼ਹਿਰਾਂ ਦੇ ਵਿੱਚ ਹੁੰਦੇ ਨੇ ਦੁਕਾਨਦਾਰ, ਉੱਥੇ ਜਾ ਕੇ ਤੁਸੀਂ ਫਾਰਮ ਭਰ ਸਕਦੇ ਹੋ ਤੇ ਤੁਹਾਨੂੰ ਜਿਹੜੀ ਰਾਸ਼ੀ ਹੈਗੀ, ਰਾਸ਼ੀ ਪ੍ਰਾਪਤ ਹੋਊਗੀ ਸਰਕਾਰ ਵੱਲੋਂ, ਭਾਰਤ ਸਰਕਾਰ ਵੱਲੋਂ। ਇਹ ਰਾਸ਼ੀ ਨਾਲ ਤੁਸੀਂ ਆਪਣਾ ਜਿਹੜਾ ਮਕਾਨ ਹੈ, ਕੱਚਾ ਮਕਾਨ ਪੱਕਾ ਬਣਾ ਸਕਦੇ ਹੋ। ਡੇਢ ਤੋਂ ਦੋ ਲੱਖ ਰੁਪਈਏ ਦੇ ਕਰੀਬ ਜਿਹੜੀ ਤੁਹਾਨੂੰ ਇਹ ਰਾਸ਼ੀ ਮਿਲੂਗੀ। ਤੇ ਇਹਦੇ ਲਈ ਆਪਾਂ ਨੂੰ ਕੀ ਕੀ ਚਾਹੀਦਾ? ਸਭ ਤੋਂ ਪਹਿਲਾਂ ਉਸ ਜਿਸ ਨੂੰ ਇਹ ਮਕਾਨ ਬਣਾਉਣ ਲਈ ਪੇਮੈਂਟ ਚਾਹੀਦੀ ਹੋਊ, ਉਸ ਨੂੰ ਆਪਣਾ ਆਧਾਰ ਕਾਰਡ, ਉਹ ਵਸਨੀਕ ਉਹ ਜਿੱਥੋਂ ਦਾ ਵਸਨੀਕ ਹੈ ਉੱਥੋਂ ਦਾ ਆਧਾਰ ਕਾਰਡ ਹੋਣਾ ਚਾਹੀਦਾ। ਆਧਾਰ ਕਾਰਡ ਦੇ ਨਾਲ ਉਸਦੇ ਪਰਿਵਾਰ ਦੇ ਸਾਰੇ ਮੈਂਬਰਾਂ ਦੇ ਆਧਾਰ ਕਾਰਡ ਹੋਣੇ ਚਾਹੀਦੇ ਨੇ। ਉਸ ਤੋਂ ਬਾਅਦ ਉਸਦਾ ਬੈਂਕ ਅਕਾਊਂਟ ਹੋਣਾ ਚਾਹੀਦਾ ਜਿਸ ਦੇ ਵਿੱਚ ਵਿੱਚ ਇਹ ਰਾਸ਼ੀ ਆਉਣੀ ਹੈਗੀ। ਜਿਸ ਜਗ੍ਹਾ ਤੇ ਮਕਾਨ ਪਾਉਣਾ ਹੈ ਉਸ ਜਗ੍ਹਾ ਦੀ ਜੇ ਰਜਿਸਟਰੀ ਜਾਂ ਕੋਈ ਡਾਕੂਮੈਂਟ ਜਾਂ ਕਾਗਜ਼ ਪੱਤਰ ਜੋ ਵੀ ਉਹ ਹੋਣੇ ਜ਼ਰੂਰੀ ਨੇ।
ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਸਰਕਾਰ ਵੱਲੋਂ ਸਕੀਮ ਆ ਗਈ। ਇਸ ਸਕੀਮ ਦਾ ਵੱਧ ਤੋਂ ਵੱਧ ਲਾਭ ਉਠਾਓ, ਕਿਉਂਕਿ ਕਿਸੇ ਵੀ ਪਿੰਡ ਦੇ ਵਿੱਚ ਕੋਈ ਇਹੋ ਜਿਹਾ ਘਰ ਨਹੀਂ ਹੋਣਾ ਚਾਹੀਦਾ ਕਿ ਜਿਸ ਦੀ ਛੱਤ ਡਿੱਗਣ ਵਾਲੀ ਹੋਵੇ, ਲੋੜਵੰਦ ਹੋਵੇ, ਉਸ ਨੂੰ ਘਰ ਦੀ ਜ਼ਰੂਰਤ ਹੋਵੇ, ਉਹ ਲੰਮੇ ਸਮੇਂ ਤੋਂ ਜਿਹੜੀਆਂ ਇਹ ਤਕਲੀਫਾਂ ਦਾ ਸਾਹਮਣਾ ਕਰ ਰਿਹਾ ਵੀ ਕੱਚੇ ਮਕਾਨ ਦੇ ਵਿੱਚ ਰਹਿ ਰਿਹਾ ਜਾਂ ਕੋਈ ਡਿੱਗਣ ਵਾਲੇ ਮਕਾਨ ਦੇ ਵਿੱਚ ਰਹਿ ਰਿਹਾ, ਅੱਜ ਉਹਦੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਹੋਣ ਜਾ ਰਿਹਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਜਿਹੜੀ ਇਹ ਵੀਡੀਓ ਆ ਹਰੇਕ ਗਰੀਬ ਤੱਕ ਪਹੁੰਚਦੀ ਕਰ ਦਿਓ। ਇਸ ਸਕੀਮ ਦਾ ਵੱਧ ਤੋਂ ਵੱਧ ਲਾਭ ਉਠਾਓ। ਦੁਬਾਰਾ ਫੇਰ ਤੁਹਾਨੂੰ ਅਸੀਂ ਸਕੀਮ ਦੱਸ ਦਿੰਦੇ ਹਾਂ, ਸਕੀਮ ਦਾ ਨਾਮ ਦੱਸ ਦਿੰਦੇ ਹਾਂ। ਸਕੀਮ ਦਾ ਨਾਮ ਹੈਗਾ PradhanMantriAwasYojana. ਇਸ ਸਕੀਮ ਦਾ ਵੱਧ ਤੋਂ ਵੱਧ ਲਾਭ ਉਠਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।